ਪਿਆਰ ਭਰੀ ਸਤਿ ਸ਼੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਹੁਣੇ ਹੁਣੇ cm ਭਗਵੰਤ ਮਾਨ ਨੇ ਦੋ ਵੱਡੇ ਐਲਾਨ ਕਰਕੇ ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਵੱਡੀ ਖੁਸ਼ਖਬਰੀ ਦੇ ਦਿੱਤੀ ਆ। ਕਿਹੜੇ ਉਹ ਵੱਡੇ ਦੋ ਐਲਾਨ ਨੇ ਜਿਨ੍ਹਾਂ ਨੂੰ ਸੁਣ ਕੇ ਪੰਜਾਬ ਦੇ ਲੋਕ ਖੁਸ਼ੀ ਦੇ ਵਿੱਚ ਝੂਮ ਉੱਠੇ ਨੇ? ਸੋ ਉਹਨਾਂ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਅੱਜ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਦੇ ਨਾਲ ਕਈ ਜਿਹੜੇ ਵਾਅਦੇ ਕੀਤੇ ਗਏ ਸੀ, ਬਹੁਤ ਸਾਰੀਆਂ ਪੰਜਾਬ ਦੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਗਈਆਂ ਸੀ, ਜਿਨ੍ਹਾਂ ਨੂੰ ਪੰਜਾਬ ਸਰਕਾਰ ਪੜਾਅ-ਵਾਰ ਪੜਾਅ ਜਿਹੜਾ ਲਾਗੂ ਕਰ ਰਹੀ ਹੈ। ਜਿਵੇਂ ਕਿ ਇਸ ਤੋਂ ਪਹਿਲਾਂ ਮਹਿਲਾਵਾਂ ਨੂੰ 1-1 ਹਜ਼ਾਰ ਰੁਪਇਆ ਸਕੀਮ ਦੀ ਗੱਲ ਹੋਵੇ ਜਾਂ ਬਜ਼ੁਰਗਾਂ ਦੀ ਪੈਨਸ਼ਨ ਸਕੀਮ 1500 ਤੋਂ ਵਧਾ ਕੇ 2500 ਕਰਨ ਦਾ ਐਲਾਨ ਹੋਵੇ ਜਾਂ ਬਿਜਲੀ ਸੰਬੰਧੀ ਗੱਲ ਹੋਵੇ ਤਾਂ ਜਿਹੜੀ ਯੂਨਿਟ ਆ, ਪੰਜਾਬ ਸਰਕਾਰ ਨੇ 300 ਯੂਨਿਟ ਹਰ ਘਰ ਹਰ ਮਹੀਨੇ ਜਿਹੜੀ ਮਾਫ ਕੀਤੀ ਹੋਈ ਆ। ਤੇ ਅੱਜ ਕਿਹੜੇ ਵੱਡੇ ਐਲਾਨ ਕੀਤੇ ਨੇ, ਸੋ ਉਹਨਾਂ ਦੀ ਆਪਾਂ ਪੂਰੀ ਤੁਹਾਨੂੰ ਸਟੇਟਮੈਂਟ cm ਭਗਵੰਤ ਮਾਨ ਵੱਲੋਂ ਜੋ ਉਹਨਾਂ ਦੇ ਲਾਈਵ ਭਾਸ਼ਣ ਦੇ ਵਿੱਚ ਦਿੱਤੀ ਗਈ ਆ, ਉਹਨਾਂ ਦੋ ਵੱਡੇ ਐਲਾਨਾਂ ਨੂੰ ਲੈ ਕੇ ਉਹਨਾਂ ਬਾਰੇ ਅੱਜ ਆਪਾਂ ਜਾਣਕਾਰੀ ਦੇ ਰਹੇ ਹਾਂ। ਕਿ ਉਹ ਐਲਾਨ ਮਹਿਲਾਵਾਂ ਨੂੰ 1-1 ਹਜ਼ਾਰ ਰੁਪਇਆ ਦੇਣ ਬਾਰੇ ਹੋਇਆ ਜਾਂ ਫਿਰ ਬੁਢਾਪਾ ਪੈਨਸ਼ਨ ਵਧਾ ਕੇ 1500 ਤੋਂ 2500 ਕਰਨ ਬਾਰੇ ਹੋਇਆ, ਸੋ ਇਹਦੇ ਬਾਰੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਜਾਣਾਂਗੇ। ਸੋ ਤੁਹਾਨੂੰ ਅੱਜ ਦੇ ਇਸ ਮੇਨ ਅਪਡੇਟ ਉੱਤੇ ਲੈ ਚੱਲਦੇ ਹਾਂ, ਜੋ cm ਭਗਵੰਤ ਮਾਨ ਨੇ ਆਪਣੇ ਇੱਕ ਲਾਈਵ ਭਾਸ਼ਣ ਦੇ ਵਿੱਚ ਪੰਜਾਬ ਵਾਸੀਆਂ ਨੂੰ ਜਿਹੜਾ ਵੱਡੇ ਦੋ ਐਲਾਨਾਂ ਦੇ ਨਾਲ ਵੱਡੀਆਂ ਦੋ ਗਰੰਟੀਆਂ ਪੂਰੀਆਂ ਕਰਕੇ ਵੱਡੀ ਖੁਸ਼ਖਬਰੀ ਦਿੱਤੀ ਆ। ਪੰਜਾਬ ਦੇ ਬਜ਼ੁਰਗ, ਮਹਿਲਾਵਾਂ, ਨੌਜਵਾਨ, ਬੱਚੇ ਤੇ ਔਰਤਾਂ ਸਾਰੇ ਹੀ ਜਿਹੜੇ ਨੇ ਖੁਸ਼ ਕਰ ਦਿੱਤੇ ਨੇ। ਸੋ ਦੇਰੀ ਨਾ ਕਰਦੇ ਹੋਏ ਤੁਹਾਨੂੰ ਉਸ ਮੇਨ ਅਪਡੇਟ ਉੱਤੇ ਆਪਾਂ ਲੈ ਚੱਲਦੇ ਹਾਂ ਕਿ cm ਭਗਵੰਤ ਮਾਨ ਵੱਲੋਂ ਜਿਹੜੀ ਵੱਡੀ ਗਾਰੰਟੀ ਹੈ ਜਿਹੜੀ ਪੂਰੀ ਕੀਤੀ ਗਈ ਆ, ਤੁਹਾਨੂੰ ਉਹ ਵੀਡੀਓ ਆਪਾਂ ਅੱਜ ਦਿਖਾਉਣ ਜਾ ਰਹੇ ਹਾਂ ਜੀ। ਤਾਂ ਤੁਸੀਂ ਅੱਗੇ ਦੇਖ ਸਕਦੇ ਹੋ cm ਭਗਵੰਤ ਮਾਨ ਵੱਲੋਂ ਜਿਹੜੀ ਸਟੇਟਮੈਂਟ ਦਿੱਤੀ ਗਈ ਆ।
ਭਰ ਕੇ 1000 ਬੰਦਾ ਲਗਭਗ ਟ੍ਰੇਨਾਂ ਦੇ ਵਿੱਚ ਜਾਂਦਾ ਹੈ। ਸੋ ਅਸੀਂ ਵੀ ਇੱਥੋਂ ਅੱਜ ਵਾਲੀ ਜਿਹੜੀ ਹੈ ਉਹ ਨੰਦੇੜ ਸਾਹਿਬ ਨੂੰ 4 ਟ੍ਰੇਨਾਂ ਜਾਣਗੀਆਂ, ਕੁਛ ਧੂਰੀ ਤੋਂ ਵਾਇਆ ਨਾਭਾ ਹੁੰਦੇ ਹੋਏ ਸ਼ੰਭੂ ਵਿੱਚ ਦੀ ਉਧਰ ਦੀ ਜਾਣਗੀਆਂ, ਕੁਛ ਇੱਥੋਂ ਦੀ ਜਾਣਗੀਆਂ।
ਤਿੰਨ ਟ੍ਰੇਨਾਂ ਵਰਿੰਦਾਵਨ, ਤਿੰਨ ਟ੍ਰੇਨਾਂ ਵਾਰਾਣਸੀ, ਫਿਰ ਇੱਕ ਟ੍ਰੇਨ ਮਲੇਰਕੋਟਲੇ ਤੋਂ ਅਜਮੇਰ ਸ਼ਰੀਫ, ਫਿਰ ਪਟਨਾ ਸਾਹਿਬ। ਇਹ ਜਿਹੜੀਆਂ ਟ੍ਰੇਨਾਂ ਹੋਣਗੀਆਂ, ਕਿਉਂਕਿ ਆਪਣੀਆਂ ਨੇ, ਜਿੱਥੇ ਮਰਜ਼ੀ ਉਹਨਾਂ ਨੂੰ ਰੋਕ ਲਈਏ, ਜਿੱਥੇ ਮਰਜ਼ੀ ਉਹਨਾਂ ਨੂੰ ਚਲਾ ਲਈਏ। ਇਸੇ ਤਰ੍ਹਾਂ ਹੀ ਏਸੀ ਬੱਸਾਂ ਵੀ ਹੋਣਗੀਆਂ ਜਿਹੜੀਆਂ ਤਖਤ ਸ੍ਰੀ ਦਮਦਮਾ ਸਾਹਿਬ ਲੈ ਕੇ ਜਾਣਗੀਆਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਲੈ ਕੇ ਜਾਣਗੀਆਂ, ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਾਉਣਗੇ, ਫਤਿਹਗੜ੍ਹ ਸਾਹਿਬ ਦਰਸ਼ਨ ਹੋਣਗੇ, ਦੁੱਖ ਨਿਵਾਰਨ ਸਾਹਿਬ ਪਟਿਆਲਾ, ਵੈਸ਼ਨੋ ਦੇਵੀ ਮਾਤਾ ਜੀ ਦੇ ਦਰਸ਼ਨ, ਮਾਤਾ ਨੈਣਾ ਦੇਵੀ ਜੀ, ਜਵਾਲਾ ਮਾਤਾ ਜਵਾਲਾ ਜੀ, ਬਗਲਾ ਮੁਖੀ, ਸਾਲਾਸਰ, ਚਿੰਤਪੁਰਨੀ, ਜਿੱਥੇ ਜਿੱਥੇ ਵੀ ਜਿਹਦਾ ਮਨ ਕਰਦਾ ਜਾਣ ਨੂੰ। ਕੋਈ ਇਹਦੇ ਵਿੱਚ ਫਾਰਮ 'ਚ ਅਸੀਂ ਇਹ ਨਹੀਂ ਲਿਖਦੇ ਕਿਉਂ ਚੱਲੇ ਹੋ ਜਾਂ ਕੌਣ ਹੋ ਜਾਂ ਜਾਤ ਪਾਤ, ਕਿਉਂਕਿ ਉਸ ਗੁਰੂ ਦੇ ਨਾਂ ਤੇ ਅੱਜ ਸ਼ੁਰੂ ਕਰਨ ਲੱਗਿਆ ਜਿਹਨੇ ਜਾਤ ਪਾਤ ਖਤਮ ਕੀਤੀ ਸੀ, ਜਿਹਨੇ ਕਿਹਾ ਸੀ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਸੋ ਜਿੱਥੇ ਤੁਹਾਡੇ ਨਾਲ ਤੁਹਾਡੇ ਬੱਚੇ ਜਾਣਾ ਚਾਹੁੰਦੇ ਨੇ, ਜਾਓ। ਇੱਕ ਟ੍ਰੇਨ 'ਚ ਨਹੀਂ, ਬੱਸ 'ਚ ਮੌਕਾ ਮਿਲਿਆ, ਅਗਲੀ ਚੱਲ ਜਿਓ। ਤੇ ਉੱਥੇ ਜਾ ਕੇ ਰਹਿਣਾ, ਉੱਥੇ ਰਹਿਣ ਦਾ ਵੀ ਬਹੁਤ ਵਧੀਆ ਪ੍ਰਬੰਧ ਆ। ਹੁਣ ਜਿਹੜੀ ਟ੍ਰੇਨ ਜਾਊਗੀ ਉੱਥੇ ਬੱਸਾਂ ਦਾ ਪ੍ਰਬੰਧ ਹੈ, ਉੱਥੇ ਸ਼ਾਨਦਾਰ ਬੱਸਾਂ ਜਿਹੜੀਆਂ ਨੇ ਉਹ ਤੁਹਾਨੂੰ ਸਾਰੇ ਗੁਰੂ ਘਰ ਸਾਹਿਬ ਦਿਖਾਉਣਗੀਆਂ। ਹਜੂਰ ਸਾਹਿਬ ਦੇ ਜਿੰਨੇ ਵੀ ਬਾਹਰ ਜਾ ਕੇ, ਥੋੜੇ ਜਿਹੇ ਸ਼ਹਿਰ ਤੋਂ ਬਾਹਰ ਜਾ ਕੇ ਵੀ ਗੁਰਦੁਆਰਾ ਸਾਹਿਬ ਨੇ, ਉਹ ਸਾਰਿਆਂ ਦੇ ਦਰਸ਼ਨ ਕਰਾਉਣਗੀਆਂ। ਤੇ ਤੁਹਾਨੂੰ ਰਹਿਣ ਵਾਸਤੇ ਵੀ ਬਹੁਤ ਸ਼ਾਨਦਾਰ ਹੋਟਲ ਉੱਥੇ ਕੀ ਬੁੱਕ ਕੀਤੇ ਜਾਣਗੇ, ਕਮਰੇ ਬੁੱਕ ਕੀਤੇ ਜਾਣਗੇ, ਤੇ ਤਾਂ ਕਿ ਤੁਹਾਨੂੰ ਇਹ ਲੱਗੇ ਕਿ ਹਾਂ ਪਰਮਾਤਮਾ ਨੇ ਇੱਕ ਮੌਕਾ ਦਿੱਤਾ ਦਰਸ਼ਨ ਕਰਨ ਦਾ, ਤਾਂ ਉਹ ਤੁਸੀਂ ਉਹ ਮੌਕਾ ਜਿਹੜਾ ਉਹ ਤੁਹਾਡੇ ਹਿੱਸੇ ਆਵੇ। ਸਾਡੀ ਵੀ ਇਹੀ ਮਨਸ਼ਾ ਹੈ, ਸਾਡੀ ਵੀ ਇਹੀ ਮਨਸ਼ਾ ਹੈ ਕਿ ਕਿਉਂਕਿ ਪੰਜਾਬੀ ਹਾਂ, ਸਾਡੀਆਂ ਬਹੁਤ ਸਾਰੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਔਰ ਅਸੀਂ ਇਕੱਠੇ ਰਹਿੰਦੇ ਹਾਂ। ਅਸੀਂ ਬਹੁਤ ਸਾਰੇ ਧਰਮ ਜਿਹੜੇ ਪੰਜਾਬ ਦੇ ਵਿੱਚ ਨੇ, ਅਸੀਂ ਇੱਕ ਦੂਜੇ ਦੇ ਤਿਉਹਾਰ ਮਨਾਉਂਦੇ ਹਾਂ, ਅਸੀਂ ਇੱਕ ਦੂਜੇ ਦੇ ਗੁਰਪੁਰਬ ਮਨਾਉਂਦੇ ਹਾਂ, ਅਸੀਂ ਇੱਕ ਦੂਜੇ ਦੇ ਦੀਵਾਲੀਆਂ ਦੁਸਹਿਰਿਆਂ 'ਚ ਸ਼ਾਮਲ ਹੁੰਦੇ ਹਾਂ, ਖੁਸ਼ੀਆਂ 'ਚ ਸ਼ਾਮਲ ਹੁੰਦੇ ਹਾਂ। ਮੈਂ ਬਹੁਤ ਵਾਰੀ ਕਿਹਾ, ਮੈਂ ਅੱਜ ਵੀ ਕਹਿ ਦਿੰਦਾ ਕਿ ਪੰਜਾਬ ਦੀ ਧਰਤੀ ਇੰਨੀ ਜਰਖੇਜ਼ ਹੈ, ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਜੋ ਵੀ ਬੀਜਣਾ ਹੋਵੇ ਬੀਜ ਸੁੱਟ ਦੋ, ਉੱਗ ਜੂਗਾ, ਪਰ ਨਫ਼ਰਤ ਦਾ ਬੀਜ ਪੰਜਾਬ ਦੀ ਧਰਤੀ ਤੇ ਉੱਗ ਨਹੀਂ ਸਕਦਾ। ਸਾਨੂੰ ਆਪਸ ਦੇ ਵਿੱਚ ਨਹੀਂ ਕੋਈ ਲੜਾ ਸਕਦਾ, ਅਸੀਂ ਆਪਸ ਦੇ ਵਿੱਚ ਭਾਈਚਾਰੇ ਨਾਲ ਰਹਿੰਦੇ ਹਾਂ। ਸੋ ਇਸ ਕਰਕੇ ਅੱਜ ਨਾਲ ਦੀ ਨਾਲ ਇੱਕ ਹੋਰ ਸਕੀਮ ਸ਼ੁਰੂ ਹੋ ਰਹੀ ਹੈ, ਆਟਾ ਦਾਲ ਸਕੀਮ, ਉਹ ਵੀ ਘਰ ਘਰ ਜਾ ਕੇ, ਉਹ ਵੀ ਤੁਹਾਨੂੰ ਫੋਨ ਕਰਕੇ ਪੁੱਛ ਕੇ। ਕੋਈ ਬੰਦਾ ਦਿਹਾੜੀ ਤੇ ਗਿਆ ਹੋਇਆ, ਉਧਰੋਂ ਆਟਾ ਦਾਲ ਵਾਲੀ ਗੱਡੀ ਲੰਘ ਗਈ, ਉਹ ਫਿਰ ਕਿੱਥੋਂ ਲੱਭੂਗਾ? ਅਸੀਂ ਪੁੱਛਾਂਗੇ ਕਿ ਜੀ ਕਿੰਨੇ ਵਜੇ ਆਈਏ ਘਰੇ? ਜੇ ਤੁਸੀਂ ਕਹੋਗੇ ਜੀ 6 ਵਜੇ ਦਿਹਾੜੀ ਤੋਂ ਆਉਣਾ ਮੈਂ, 6:30 ਆ ਜਾਓ, 6:30 ਆ ਕੇ ਤੁਹਾਡੇ ਘਰੇ ਆਟਾ ਦਾਲ ਜਿਹੜੇ ਆ ਉਹ ਆ ਕੇ ਫੜਾ ਕੇ ਜਾਣਗੇ। ਔਰ ਆਟਾ ਦਾਲ ਦੀ ਕੁਆਲਿਟੀ ਉਹੀ ਹੋਊਗੀ ਜਿਹੜੀ ਵੱਡੇ ਵੱਡੇ ਮੰਤਰੀ ਜਾਂ ਜਿਹੜੀ ਸਾਡੇ ਘਰੇ ਰੋਟੀ ਪੱਕਦੀ ਆ, ਆਟਾ ਉਹ ਇਹੋ ਜਿਹੇ ਹੋਊਗਾ। ਇਹ ਪਹਿਲਾਂ ਵਾਲਿਆਂ ਵਾਂਗੂ ਸੁਸਰੀਆਂ ਵਾਲਾ ਜਾਂ ਗਲੀ ਸੜੀ ਕਣਕ ਜਾਂ ਕੋਈ ਉਹ ਨਹੀਂ ਹੋਊਗਾ ਕਿ ਅਸੀਂ ਮਾਨਵਤਾ ਨੂੰ ਜਿਹੜਾ ਉਹ ਕੋਈ ਮਜ਼ਾਕ ਉਹ ਜਾਂ ਮਜ਼ਾਕ ਕਰੀਏ, ਉਹ ਨਹੀਂ ਹੋਊਗਾ। ਸੋ ਇਸ ਕਰਕੇ ਅੱਜ ਤੁਹਾਡੇ ਕੋਲੇ ਆਏ ਆ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਦੋਂ ਦੱਸਿਆ ਕਿ ਅਸੀਂ ਇਸ ਦਿਨ ਸ਼ੁਰੂਆਤ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਕਿਹਾ ਮੈਂ ਵੀ ਆਉਣਾ ਚਾਹੁੰਦਾ, ਮੈਂ ਉਸ ਧਰਤੀ ਨੂੰ ਨਤਮਸਤਕ ਹੋਣਾ ਚਾਹੁੰਦਾ ਜਿੱਥੋਂ ਗੁਰੂ ਨਾਨਕ ਸਾਹਿਬ ਨੇ 20 ਰੁਪਈਆਂ ਦਾ ਲੰਗਰ ਸ਼ੁਰੂ ਕੀਤਾ ਸੀ ਤੇ ਅੱਜ ਤੱਕ ਉਹ ਲੰਗਰ ਚੱਲੀ ਜਾਂਦਾ ਹੈ। ਉਹ ਮੁੱਕਣਾ ਨਹੀਂ, ਉਹ ਜੁਗੋ ਜੁਗ ਚੱਲੂਗਾ, ਉਹ ਲੰਗਰ ਨਹੀਂ ਮੁੱਕਣਾ। ਸੋ ਸਾਡੇ
ਤਾਂ ਤੁਸੀਂ ਹੁਣੇ ਹੁਣੇ ਜਿਹੜੀ ਵੀਡੀਓ ਦੇਖੀ ਆ, cm Bhagwant Mann ਨੇ ਜਿਹੜੀ ਸਟੇਟਮੈਂਟ ਦਿੱਤੀ ਆ, ਉਹ ਇੱਕ ਤਾਂ ਹੈਗੀ ਹੈ ਜੀ ਤੀਰਥ ਯਾਤਰਾ ਨੂੰ ਲੈ ਕੇ ਤੇ ਦੂਜਾ ਹੈਗਾ ਜੀ ਆਟਾ ਦਾਲ ਸਕੀਮ ਨੂੰ ਲੈ ਕੇ। ਤੀਰਥ ਯਾਤਰਾ ਜਿਹੜੀ ਪੰਜਾਬ ਸਰਕਾਰ ਵੱਲੋਂ ਬਜ਼ੁਰਗਾਂ ਦੇ ਲਈ ਸ਼ੁਰੂ ਕੀਤੀ ਗਈ ਆ, ਜਿਹਦੇ ਵਿੱਚ ਵੱਖ-ਵੱਖ ਧਾਰਮਿਕ ਸਥਾਨਾਂ ਦੇ ਜਿਹੜੇ ਨੇ ਫ੍ਰੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਦਰਸ਼ਨ ਕਰਵਾਏ ਜਾਣਗੇ। ਇਸ ਤੋਂ ਬਿਨਾਂ ਜਿਹੜੀ ਦੂਜੀ ਵੱਡੀ ਗਰੰਟੀ ਆ, ਉਹ ਆਟਾ ਦਾਲ ਸਕੀਮ ਨੂੰ ਲੈ ਕੇ ਕਿ ਪੰਜਾਬ ਸਰਕਾਰ ਸਾਲ 2024 ਦੇ ਵਿੱਚ ਪੰਜਾਬ ਵਾਸੀਆਂ ਨੂੰ ਇਹ ਸਕੀਮ ਦੇ ਨਾਲ ਪੰਜਾਬ ਵਾਸੀਆਂ ਦੇ ਨਵੇਂ ਸਾਲ ਦਾ ਆਗਾਜ਼ ਆ ਜਿਹੜਾ ਉਹ ਕਰਨ ਲੱਗੀ ਆ ਤੇ 2024 ਦੇ ਵਿੱਚ ਇਹ ਸਕੀਮ ਪੰਜਾਬ ਵਾਸੀਆਂ ਨੂੰ ਜਿਹੜੀ ਆ ਉਹ ਦੇਣ ਲੱਗੀ ਆ ਤੇ ਘਰ ਘਰ ਆਟਾ ਜਿਹੜਾ ਘਰ ਘਰ ਆਟਾ ਦਾਲ ਸਕੀਮ ਆ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾਵੇਗੀ। ਸੋ ਇਹ ਸੀ ਅੱਜ ਦੀ ਵੱਡੀ ਅਪਡੇਟ, ਵੱਡੀ ਜਾਣਕਾਰੀ। ਮਿਲਦੇ ਆ ਕਿਸੇ ਹੋਰ ਜਾਣਕਾਰੀ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।